ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਕੱਲ ਭਾਈ ਅਮਰੀਕ ਸਿੰਘ ਅਜਨਾਲਾ ਵੱਲੋਂ ਭਾਈ ਹਰਜਿੰਦਰ ਸਿੰਘ ਮਾਝੀ ਦੇ ਉੱਪਰ ਜਦੋਂ ਇਲਜ਼ਾਮ ਲਗਾਏ ਗਏ ਕਿ ਉਹਨਾਂ ਨੇ ਜਿਹੜੇ ਡੇਰਾ ਪ੍ਰੇਮੀਆਂ ਦੇ ਲੌਕਟ ਉਤਰਾ ਕੇ ਸਿੱਟੇ ਸੀ, ਬੇਅਦਬੀ ਦਾ ਕਾਰਨ ਮਾਝੀ ਨੂੰ ਦੱਸਿਆ। ਦੋਸਤੋ, ਗੱਲਬਾਤ ਇਸ ਗੱਲ ਦੇ ਉੱਪਰ ਵੀ ਕਰਾਂਗੇ, ਕੱਲ ਅਮਰੀਕ ਸਿੰਘ ਅਜਨਾਲਾ ਨੇ ਉਸ ਕਾਤਲ, ਫਰੇਬੀ ਤੇ ਬਲਾਤਕਾਰੀ ਦੇ ਲੌਕਟਾਂ ਦੀ ਗੁਰੂ ਸਾਹਿਬ ਦੀ ਕਕਾਰਾਂ ਦੇ ਨਾਲ ਕਰਨ ਦੀ ਕੱਲ ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ ਆ, ਜਿਹੜੀ ਕਿ ਬਹੁਤ ਮੰਦਭਾਗੀ ਆ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਾਂਗੇ ਕਿ ਮਾਝੀ ਦਾ ਇਹਦੇ ਵਿੱਚ ਕੀ ਰੋਲ ਸੀਗਾ, ਜਿਹੜਾ ਉਹ ਬੇਅਦਬੀ ਕਾਂਡ ਹੋਇਆ ਸੀਗਾ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ, ਆਖਿਰ ਤੱਕ ਬਣੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੱਲ ਅਮਰੀਕ ਸਿੰਘ ਅਜਨਾਲਾ ਨੇ ਇੱਕ ਸਮਾਗਮ ਦੇ ਵਿੱਚ ਬੋਲਦਿਆਂ ਭਾਈ ਹਰਜਿੰਦਰ ਸਿੰਘ ਮਾਝੀ ਦੇ ਉੱਪਰ ਇਲਜ਼ਾਮ ਲਾ ਕੇ ਇੱਕ ਨਵਾਂ ਹੀ ਵਿਵਾਦ ਛੇੜ ਦਿੱਤਾ। ਪਹਿਲਾਂ ਤਾਂ ਉਹਨਾਂ ਨੇ ਭਾਈ ਹਰਜਿੰਦਰ ਸਿੰਘ ਮਾਝੀ ਤੇ ਇਲਜ਼ਾਮ ਲਾਇਆ ਕਿ ਉਹਨਾਂ ਨੇ ਉਹ ਜਿਹੜੀ ਬੇਅਦਬੀ ਦਾ ਕਹਿੰਦਾ ਕਾਰਨ ਆ, ਉਹ ਹਰਜਿੰਦਰ ਸਿੰਘ ਮਾਝੀ ਹੈ। ਉਹਨਾਂ ਨੇ ਇੱਕ ਤਰ੍ਹਾਂ ਦਾ ਸਾਰਾ ਹੀ ਜਿਹੜਾ ਭਾਂਡਾ ਉਹ ਭਾਈ ਹਰਜਿੰਦਰ ਸਿੰਘ ਮਾਝੀ ਤੇ ਭੰਨਣ ਦੀ ਕੋਸ਼ਿਸ਼ ਕੀਤੀ ਆ। ਪਰ ਜਿਹੜਾ ਦੁਖਦਾਈ ਪਹਿਲੂ ਆ ਦੋਸਤੋ, ਉਹਦੇ ਬਾਰੇ ਜਿਹੜੀ ਆਪਾਂ ਨੇ ਗੱਲ ਕਰਨੀ ਆ, ਕਿਉਂਕਿ ਉਹ ਭਾਈ ਮਾਝੀ ਦੇ ਉੱਪਰ ਇਲਜ਼ਾਮ ਲਾਉਂਦੇ ਨੇ ਕਿ ਉਹਨਾਂ ਨੇ ਜਿਹੜੇ ਡੇਰਾ ਪ੍ਰੇਮੀਆਂ ਦੇ ਜਾਂ ਰਾਮਰਹੀਮ ਦੇ ਜਿਹੜੇ ਲੌਕਟ ਸੀਗੇ, ਉਹਨਾਂ ਦੀ ਬੇਅਦਬੀ ਕੀਤੀ ਆ। ਉਹਨਾਂ ਦੇ ਲੌਕਟ ਨੂੰ, ਕਾਤਲ ਦੇ ਲੌਕਟ ਨੂੰ, ਇੱਕ ਮੈਂ ਕਹੂੰਗਾ ਬਲਾਤਕਾਰੀ ਦੇ ਲੌਕਟ ਨੂੰ ਗੁਰੂ ਸਾਹਿਬ ਦੇ ਪੰਜ ਕਕਾਰਾਂ ਦੇ ਨਾਲ ਤੁਲਨਾ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਜੇਕਰ ਤੁਹਾਡੇ ਕੱਲ ਨੂੰ ਕੋਈ ਗਾਤਰੇ ਦੀ ਬੇਅਦਬੀ ਕਰੂਗਾ ਤਾਂ ਕਿਵੇਂ ਬਰਦਾਸ਼ਤ ਕਰਾਂਗੇ। ਉਹ ਭਾਈ ਸਾਹਿਬ, ਕਿੱਥੇ ਗੁਰੂ ਸਾਹਿਬ ਦੇ ਕਕਾਰ? ਇੱਕ ਪਾਸੇ ਤਾਂ ਅਸੀਂ ਕਹਿੰਦੇ ਆਂਗੇ ਕਿ ਜਿਹੜਾ ਰਾਮਰਹੀਮ ਹੈ, ਉਹ ਗੁਰੂ ਸਾਹਿਬ ਦਾ ਸੰਵਾਗ ਰਚ ਕੇ ਜਿਹੜਾ ਉਹਨੇ ਸੱਤ ਸਿਤਾਰੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਉਹ ਸਭ ਤੋਂ ਵੱਡਾ ਇਸ ਗੱਲ ਦਾ ਦੋਸ਼ੀ ਹੈ ਕਿ ਉਹਨੇ ਗੁਰੂ ਸਾਹਿਬ ਦਾ ਸੰਵਾਗ ਰਚਿਆ ਤੇ ਗੁਰੂ ਸਾਹਿਬ ਦੀ ਬਰਾਬਰੀ ਕਰਨ ਦੀ ਕੋਸ਼ਿਸ਼ ਕੀਤੀ। ਤੇ ਇੱਕ ਪਾਸੇ ਭਾਈ ਅਮਰੀਕ ਸਿੰਘ ਅਜਨਾਲਾ ਹੋਣੀਂ ਆਪਣੇ ਆਪ ਹੀ ਉਹਨੂੰ ਲਿਆ ਕੇ ਗੁਰੂ ਸਾਹਿਬ ਦੇ ਨਾਲ ਤੁਲਨਾ ਕਰਨ ਲੱਗ ਗਏ। ਹੈਰਾਨਗੀ ਦੀ ਗੱਲ ਹੈ ਕਿ ਇਹਨਾਂ ਲੋਕਾਂ ਦਾ ਦਿਮਾਗੀ ਪੱਧਰ ਟਿਕਿਆ ਕਿੱਥੇ ਹੋਇਆ ਯਾਰ, ਹੱਦ ਹੋ ਗਈ। ਉਹਦੇ ਲੌਕਟ ਨੂੰ ਤੁਸੀਂ ਗੁਰੂ ਸਾਹਿਬ ਦੇ ਕਕਾਰਾਂ ਨਾਲ ਜੋੜ ਰਹੇ ਹੋ ਕਿ ਉਹਦੇ ਲੌਕਟ ਦੀ ਜੇ ਬੇਅਦਬੀ ਹੋ ਗਈ ਤਾਂ ਉਹਨਾਂ ਨੇ ਮਤਲਬ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ। ਕੀ ਤੁਸੀਂ ਫਿਰ ਇਹਦਾ ਗੁਰੂ ਗ੍ਰੰਥ ਸਾਹਿਬ ਨਾਲ ਵੀ ਬਰਾਬਰੀ ਕਰਦੇ ਹੋ ਕਿ ਤੁਸੀਂ ਉਧਰੋਂ ਕਹਿੰਦੇ ਵੀ ਉਹਨਾਂ ਦੇ ਲੌਕਟ ਦੀ ਬੇਅਦਬੀ ਹੋਈ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ? ਇਹਦਾ ਮਤਲਬ ਉਹਨਾਂ ਦਾ ਲੌਕਟ ਤੇ ਗੁਰੂ ਗ੍ਰੰਥ ਸਾਹਿਬ ਬਰਾਬਰ ਨੇ ਫਿਰ।
ਹੱਦ ਹੈ ਤੁਹਾਡੇ ਦਿਮਾਗੀ ਸੰਤੁਲਨ ਦੀ ਅਮਰੀਕ ਸਿੰਘ ਜੀ, ਕਿ ਤੁਸੀਂ ਇੰਨਾ ਥੱਲੇ ਗਿਰ ਜਾਓਗੇ, ਇਹ ਤਾਂ ਕਦੇ ਸੋਚਿਆ ਤੱਕ ਵੀ ਨਹੀਂ ਸੀ। ਅਗਰ ਤੁਸੀਂ ਉਹਨਾਂ ਦੇ ਲੌਕਟ ਦੀ ਗੁਰੂ ਸਾਹਿਬ ਦੇ ਕਕਾਰ ਦੇ ਨਾਲ, ਕਿਰਪਾਨ ਦੇ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਤੁਲਨਾ ਕਰਦਿਆਂ ਤੁਹਾਨੂੰ ਭੋਰਾ ਵੀ ਜਰਾ ਵੀ ਸੰਕੋਚ ਨਹੀਂ ਆਇਆ ਕਿ ਮੈਂ ਕਹਿ ਕੀ ਰਿਹਾਗਾ। ਤੁਸੀਂ ਭਾਈ ਹਰਜਿੰਦਰ ਸਿੰਘ ਮਾਝੀ ਦਾ ਵਿਰੋਧ ਕਰੋ, ਜੰਮ ਜੰਮ ਕੇ ਕਰੋ, ਤੁਹਾਡੀ ਨਹੀਂ ਬਣਦੀ ਉਹਨੀ ਨਾ ਤੁਸੀਂ ਇੱਕ ਦੂਜੇ ਨੂੰ ਬੋਲੋ, ਨਾ ਤੁਸੀਂ ਇੱਕ ਦੂਜੇ ਦਾ ਉੱਦਾਂ ਵਿਰੋਧ ਕਰ ਲਓ, ਵਿਅਕਤੀਗਤ ਤੌਰ ਤੇ ਕਰਨਾ। ਤੁਸੀਂ ਵਿਰੋਧ ਕਰਦੇ ਕਰਦੇ ਇਹ ਭੁੱਲ ਜਾਂਦੇ ਹੋ ਕਿ ਤੁਹਾਡੀ ਜ਼ਬਾਨ ਦੇ ਵਿੱਚੋਂ ਨਿਕਲ ਕੀ ਰਿਹਾਗਾ। ਜਿਹੜੀ ਘਟਨਾ ਦੋਸਤੋ ਤੁਹਾਨੂੰ ਸਭ ਨੂੰ ਪਤਾ ਹੈ, ਭਾਈ ਹਰਜਿੰਦਰ ਸਿੰਘ ਮਾਝੀ ਨੇ ਕੋਈ ਕਿਸੇ ਦੇ ਲੌਕਟ ਹੱਥ ਨਾਲ ਲਾਹ ਕੇ ਸਿੱਟੇ ਸੀਗੇ? ਕੀ ਉਹਨੇ ਕੋਈ ਸ਼ਰਤ ਰੱਖੀ ਸੀਗੀ ਕਿ ਜੇ ਕੋਈ ਲੌਕਟ ਪਾ ਕੇ ਆਇਆ ਜਾਂ ਮੇਰੇ ਦੀਵਾਨ 'ਚ ਨਹੀਂ ਆ ਸਕਦਾ, ਜਾਂ ਮਤਲਬ ਤੁਸੀਂ ਪਹਿਲਾਂ ਲੌਕਟ ਲਾਹ ਕੇ ਸਿੱਟੋ ਇਹਨਾਂ ਦੇ? ਉਹਨਾਂ ਦੇ ਦੀਵਾਨਾਂ ਤੋਂ ਪ੍ਰਭਾਵਿਤ ਹੋ ਕੇ ਜੇਕਰ ਕਿਸੇ ਨੇ ਧਾਗੇ, ਤਵੀਤ ਜਾਂ ਲੌਕਟ ਲਾਹ ਕੇ ਸੁੱਟ ਦਿੱਤੇ, ਫਿਰ ਉਹਦੇ ਵਿੱਚ ਇਹ ਕਹਿਣਾ ਕਿ ਬੇਅਦਬੀ ਹੋ ਗਈ ਉਹਨਾਂ ਦੇ ਉਸ ਦੀ। ਤੇ ਫਿਰ ਇਹ ਤਾਂ ਕੱਲ੍ਹ ਨੂੰ ਆਪਾਂ ਇਹ ਵੀ ਕਹਾਂਗੇ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜਦੋਂ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਫਿਰ ਤੁਸੀਂ ਕੱਲ੍ਹ ਨੂੰ ਕਹੋਗੇ ਜਨੇਊ ਦੀ ਵੀ ਬੇਅਦਬੀ ਕੀਤੀ ਸੀ ਗੁਰੂ ਸਾਹਿਬ ਨੇ। ਇਹ ਬਹੁਤ ਮੰਦਭਾਗੀ ਗੱਲ ਹੈ ਦੋਸਤੋ। ਇਸ ਤਰ੍ਹਾਂ ਦੇ ਇਲਜ਼ਾਮ, ਇਸ ਤਰ੍ਹਾਂ ਦੀਆਂ ਜਿਹੜੀ ਇਹ ਸਿਆਸਤ ਬੇਅਦਬੀ ਦੇ ਉੱਪਰ ਹੋ ਰਹੀ ਹੈ, ਪੁੱਜ ਕੇ ਮਾੜੀ ਗੱਲ ਹੈ। ਇਹੋ ਗੱਲ ਹੀ ਬਰਦਾਸ਼ਤ ਤੋਂ ਬਾਹਰ ਹੈ। ਪਹਿਲਾਂ ਸਾਡੇ ਸਿੱਖ ਹਿਰਦੇ ਵਲੂੰਧਰੇ ਪਏ ਨੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਕੇ, ਜਿਹੜੀਆਂ ਕਿ ਅੱਜ ਤੱਕ ਨਿਰੰਤਰ ਜਾਰੀ ਨੇ। ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਉਦੋਂ ਵੀ ਜ਼ਿਆਦਾ ਹੋ ਰਹੀਆਂ ਨੇ, ਇਹਦੇ 'ਚ ਕੋਈ ਅਤਕਥਨੀ ਨਹੀਂ। ਅਸੀਂ ਉਹਨਾਂ ਨੂੰ ਰੋਕਣਾ ਤਾਂ ਕੀ ਹੈ, ਤੇ ਅਸੀਂ ਉਸੇ ਦੇ ਉੱਪਰ ਸਿਆਸਤ ਕਰੀ ਜਾ ਰਹੇ ਹਾਂ। ਅੱਜ ਮੈਂ ਸੁਣ ਰਿਹਾ ਸੀ ਭਾਈ ਹਰਜਿੰਦਰ ਸਿੰਘ ਮਾਝੀ ਕਹਿ ਰਹੇ ਸੀਗੇ ਕਿ ਇਹ ਅਮਰੀਕ ਸਿੰਘ ਅਜਨਾਲਾ, ਇਹਨਾਂ ਵੱਲੋਂ ਅਜੇ ਤੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਹੀ ਨਹੀਂ ਮੰਨਿਆ ਗਿਆ ਸੀਗਾ। ਉਹ ਕਹਿੰਦੇ ਇਹਨਾਂ ਨੇ ਤਾਂ ਉਹਨਾਂ ਦੀ ਸ਼ਹੀਦੀ ਵੀ ਰੋਲ ਦਿੱਤੀ। ਪਰ ਦੋਸਤੋ, ਸਾਨੂੰ ਇਹਨਾਂ ਦੀਆਂ ਇਹਨਾਂ ਗੱਲਾਂ ਬਾਰੇ ਆਪਾਂ ਕਹੀਏ ਕੁਝ ਸਮਝ ਤੋਂ ਬਾਹਰ ਹੈ ਕਿ ਇਹਨਾਂ ਨੇ ਕਿਉਂ ਸੰਤਾਂ ਬਾਰੇ ਕੁਝ ਕਿਹਾ, ਕਿਉਂ ਸੰਤਾਂ ਨੂੰ ਸ਼ਹੀਦ ਨਹੀਂ ਮੰਨਿਆ। ਪਰ ਜੋ ਕੱਲ੍ਹ ਉਹਨਾਂ ਨੇ ਆਪਣੀ ਜ਼ਬਾਨ ਦੇ ਵਿੱਚੋਂ ਉਹਨਾਂ ਦੇ ਕਾਤਲ ਦੇ ਲੌਕਟ ਨੂੰ ਗੁਰੂ ਸਾਹਿਬ ਦੇ ਕਕਾਰਾਂ ਦੇ ਨਾਲ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਬਰਾਬਰ, ਉਹਨਾਂ ਦੇ ਲੌਕਟ ਦੀ ਬੇਅਦਬੀ ਇੱਕ ਪਾਸੇ ਤੇ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਾਬਰ ਖੜੀਆਂ ਕਰਤੀਆਂ।
ਇਹ ਗੱਲਾਂ ਬਰਦਾਸ਼ਤ ਤੋਂ ਬਾਹਰ ਨੇ। ਇਸ ਤਰ੍ਹਾਂ ਦੇ ਲੋਕਾਂ ਨੂੰ ਨੱਥ ਪਾਉਣੀ ਚਾਹੀਦੀ ਆ। ਇਹ ਲੋਕ ਸਾਹਮਣੇ ਕਿਵੇਂ ਆਉਂਦੇ ਨੇ ਕਿ ਅਸੀਂ ਕਿਤੇ ਮਤਲਬ ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਰੋਕਣੀ ਆ, ਕਿਤੇ ਕੋਈ ਕਮੇਟੀ ਬਣਾ ਲੈਂਦੇ ਨੇ, ਕੁਛ ਕਰਦੇ ਨੇ, ਪਰ ਤੁਹਾਡਾ ਜਿਹੜਾ ਸੋਚਣ ਦਾ ਤੁਹਾਡੀ ਪੱਧਰ ਹੈ, ਮੈਂ ਕਹਿੰਦਾ ਵੀ ਇਹ ਤਾਂ ਮਤਲਬ ਕੀ ਕਹੀਏ ਤੁਹਾਨੂੰ ਅਸੀਂ। ਮੇਰੇ ਖਿਆਲ ਦੇ ਵਿੱਚ ਏਡੀ ਵੱਡੀ ਗੱਲ ਤਾਂ ਉਹਨਾਂ ਦੇ ਕਿਸੇ ਡੇਰਾ ਪ੍ਰੇਮੀ ਵੱਲੋਂ ਵੀ ਨਹੀਂ ਕਹੀ ਗਈ। ਇਹ ਤਾਂ ਉਹ ਕਹਿੰਦੇ ਸੀ ਕਿ ਸਾਡੇ ਲੌਕਟ ਸਿੱਟੇ ਗਏ, ਫਲਾਨਾ ਕਰਿਆ ਗਿਆ, ਸਾਡੇ ਲੌਕਟਾਂ ਨੂੰ ਪੈਰਾਂ 'ਚ ਰੋਲਤਾ, ਲੇਕਿਨ ਉਹਨਾਂ ਦੇ ਮੂੰਹੋਂ ਵੀ ਕਦੇ ਇੰਟਰਵਿਊ 'ਚ ਇਸ ਤਰ੍ਹਾਂ ਨਹੀਂ ਸੁਣਿਆ ਗਿਆ ਕਿ ਉਹਨਾਂ ਨੇ ਇਹ ਕਿਹਾ ਹੋਵੇ ਕਿ ਜਿਹੜੀ ਸਾਡੇ ਲੌਕਟ ਦੀ ਬੇਅਦਬੀ ਤੇ ਉਧਰ ਕਿਰਪਾਨ ਦੀ ਬੇਅਦਬੀ ਜਾਂ ਉਧਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹਨਾਂ ਨੂੰ ਬਰਾਬਰ ਤਾਂ ਦਿੱਤੀ ਹੋਵੇ। ਪਰ ਭਾਈ ਅਮਰੀਕ ਸਿੰਘ ਅਜਨਾਲਾ ਨੇ ਕੱਲ੍ਹ ਜੋ ਕੁਝ ਕਿਹਾਗਾ ਬਹੁਤ ਹੀ ਨਿੰਦਣਯੋਗ ਹੈ। ਦੋਸਤੋ, ਕਮੈਂਟ ਕਰਕੇ ਜ਼ਰੂਰ ਆਪਣੀ ਗੱਲ, ਆਪਣੀ ਰਾਏ ਜ਼ਰੂਰ ਰੱਖਿਓ ਕਿ ਕੀ ਉਹਨੇ ਜੋ ਬੋਲਿਆ ਉਹ ਸਹੀ ਬੋਲਿਆ ਜਾਂ ਉਹਨੇ ਗਲਤ ਬੋਲਿਆ। ਅਸੀਂ ਤੁਹਾਡੇ ਕਮੈਂਟਾਂ ਨੂੰ ਪੂਰੀ ਸ਼ਿੱਦਤ ਨਾਲ ਪੜ੍ਹਾਂਗੇ ਤੇ ਜਵਾਬ ਦੇਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।